Kangana Ranaut ਜੀ ਆ, ਉਹਨਾਂ ਦੀ ਫਿਲਮ ਐਮਰਜੈਂਸੀ ਆ ਰਹੀ ਹੈ। ਮੈਂ ਤੁਹਾਡੇ ਸਾਰੇ ਅੱਗੇ ਹੱਥ ਜੋੜ ਅਪੀਲ ਕਰਦਾ ਵਾਂ, ਸਾਰੇ ਪੰਜਾਬ ਪੰਜਾਬੀ ਦੇ ਅੱਗੇ, ਫਿਲਮ ਜ਼ਰੂਰ ਦੇਖੋ। ਨਿੱਜੀ ਚੈਨਲ ਤੇ ਮੈਂ ਦੇਖ ਰਿਹਾ, ਸੋਸ਼ਲ ਮੀਡੀਆ ਤੇ, ਮੈਂ ਪਿਕਚਰ ਲੱਗਣ ਨਹੀਂ ਦੇਵਾਂਗਾ ਜੀ। ਤੂੰ ਕਿੱਡਾ ਕੁ ਡਾਊਨ ਆ ਬਈ? ਮੈਂ ਐਸਜੀਪੀਸੀ ਨੂੰ ਵੀ ਕਹਿ ਰਿਹਾ, ਤੁਸੀਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੂੰ ਜਿਹੜੀ ਚਿੱਠੀ ਲਿਖੀ ਹੈ ਨਾ, ਉਹਦਾ ਕੋਈ ਫਾਇਦਾ ਨਹੀਂ। ਜੁੱਤੀ ਉਤਾਰ ਨੰਗੇ ਪੈਰੀ ਖੜ ਗਏ, ਹਾਏ ਰੌਲਾ ਪੈ ਗਿਆ, ਹਾਏ ਕੰਗਣਾ ਦੀ ਫਿਲਮ ਲੱਗਣ ਨਹੀਂ ਦਿਆਂਗੇ, ਸੀਨ ਕੱਟੋ ਜੀ। ਜੇ ਹੁਣ ਤੁਸੀਂ ਸੀਨ ਕਟਾਏ ਨੇ, ਹੁਣ ਤੁਸੀਂ ਕਹਿੰਦਾ ਫੇਰ ਲੱਗਣ ਦਿਆਂਗੇ। ਤੁਸੀਂ ਜੀਣ ਤਾਂ ਦਿਓ ਲੋਕਾਂ ਨੂੰ। ਭਰਾਵੋ, ਕੱਲ ਹੈਗੀ ਆ 17 ਜਨਵਰੀ 2025। ਕੱਲ ਮੈਂਬਰ ਪਾਰਲੀਮੈਂਟ ਜਿਹੜੇ Kangana Ranaut ਜੀ ਆ, ਉਹਨਾਂ ਦੀ ਫਿਲਮ ਐਮਰਜੈਂਸੀ ਆ ਰਹੀ ਹੈ। ਮੈਂ ਤੁਹਾਡੇ ਸਾਰੇ ਅੱਗੇ ਹੱਥ ਜੋੜ ਅਪੀਲ ਕਰਦਾ ਵਾਂ, ਸਾਰੇ ਪੰਜਾਬ ਪੰਜਾਬੀ ਦੇ ਅੱਗੇ, ਫਿਲਮ ਜ਼ਰੂਰ ਦੇਖੋ, ਕਿਉਂਕਿ ਬਗੈਰ ਰੌਲਾ ਪਾਇਆ ਕੋਈ ਫਾਇਦਾ ਨਹੀਂ ਹੈਗਾ। ਰੌਲਾ ਪਾਈ ਜਾਂਦੇ, ਮੈਂ ਰੌਲਾ ਪਾਈ ਜਾਂਦਾ। ਮੈਂ ਨਿੱਜੀ ਚੈਨਲ ਤੇ ਮੈਂ ਦੇਖ ਰਿਹਾ, ਸੋਸ਼ਲ ਮੀਡੀਆ ਤੇ, ਮੈਂ ਪਿਕਚਰ ਲੱਗਣ ਨਹੀਂ ਦੇਵਾਂਗਾ ਜੀ। ਤੂੰ ਕਿੱਡਾ ਕੁ ਡਾਊਨ ਆ ਬਈ? ਮੈਂ ਐਸਜੀਪੀਸੀ ਨੂੰ ਵੀ ਕਹਿ ਰਿਹਾ, ਤੁਸੀਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੂੰ ਜਿਹੜੀ ਚਿੱਠੀ ਲਿਖੀ ਹੈ ਨਾ, ਉਹਦਾ ਕੋਈ ਫਾਇਦਾ ਨਹੀਂ। ਪਹਿਲਾਂ ਤੁਸੀਂ ਇਹ ਫਿਲਮ ਰਿਲੀਜ਼ ਨਹੀਂ ਹੋਈ, ਪਹਿਲਾਂ ਰੌਲਾ ਪਾ ਲਿਆ, ਜੁੱਤੀ ਉਤਾਰ ਨੰਗੇ ਪੈਰੀ ਖੜ ਗਏ, ਹਾਏ ਰੌਲਾ ਪੈ ਗਿਆ, ਹਾਏ ਕੰਗਣਾ ਦੀ ਫਿਲਮ ਲੱਗਣ ਨਹੀਂ ਦਿਆਂਗੇ, ਸੀਨ ਕੱਟੋ ਜੀ। ਜੇ ਹੁਣ ਤੁਸੀਂ ਸੀਨ ਕਟਾਏ ਨੇ, ਹੁਣ ਤੁਸੀਂ ਕਹਿੰਦਾ ਫੇਰ ਲੱਗਣ ਦਿਆਂਗੇ। ਤੁਸੀਂ ਜੀਣ ਤਾਂ ਦਿਓ ਲੋਕਾਂ ਨੂੰ। ਤੁਸੀਂ ਥੱਲੇ ਪਏ ਵੀ ਰੋਈ ਜਾਂਦੇ ਹੋ, ਉੱਪਰ ਪਏ ਵੀ ਰੋਈ ਜਾਂਦੇ ਹੋ। ਇਸ ਕਰਕੇ ਮੈਡਮ Kangana Ranaut ਜੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਮੰਡੀ ਇਲਾਕੇ ਤੋਂ, ਉਹਨਾਂ ਦੀ ਫਿਲਮ ਜ਼ਰੂਰ ਦੇਖੋ। ਐਮਰਜੈਂਸੀ ਫਿਲਮ ਹੈ ਇਹ, ਜ਼ਰੂਰ ਦੇਖਣੀ ਆ। ਗੁਰਸਿਮਰਨ ਸਿੰਘ ਮੰਡ ਜਾਂ ਆਪਣੇ ਸਾਥੀਆਂ ਨਾਲ ਜ਼ਰੂਰ ਦੇਖੂਗਾ। ਮੈਂ ਦੁਬਾਰਾ ਤੋਂ ਫੇਰ ਕਹਿਣਾ, ਮੈਡਮ Kangana Ranaut ਜੀ ਜਿਹੜੇ ਮੰਡੀ ਹਲਕੇ ਦੇ ਮੈਂਬਰ ਪਾਰਲੀਮੈਂਟ ਦੇ ਅਤੇ ਉਹਨਾਂ ਦੀ ਫਿਲਮ ਜ਼ਰੂਰ ਦੇਖੋ। ਐਵੇਂ ਬਾਬ ਰੌਲਾ ਨਾ ਖੜਾ ਕਰੋ, ਹਰ ਜਗ੍ਹਾ ਰੌਲਾ ਪਾਇਆ ਹੋਇਆ। ਪਹਿਲਾਂ ਜਿਹੜੇ ਵਿਚਾਰੇ ਸਾਡੇ ਵਪਾਰੀ ਆ, ਮਜ਼ਦੂਰ ਆ, ਕਿੰਨਾ ਜਿਹੜੇ ਬਾਹਰਲੇ ਵਿਦੇਸ਼ਾਂ ਨੂੰ ਲੋਕਾਂ ਨੇ ਏਅਰਪੋਰਟ ਤੇ ਜਾਣਾ, ਦਿੱਲੀ ਏਅਰਪੋਰਟ ਤੇ, ਕਿੰਨੀ ਪਰੇਸ਼ਾਨੀ ਝੱਲਣੀ ਪੈ ਰਹੀ ਆ। ਪਿੰਡਾਂ ਦੀਆਂ ਸੜਕਾਂ ਲੋਕਾਂ ਨੇ ਬੰਦ ਕਰ ਰੱਖੀਆਂ ਨੇ ਵੀ ਸਾਡੇ ਘਰਾਂ ਮੂਹਰੇ ਦੇ ਦੇਹੜੀਆਂ ਟੁੱਟ ਰਹੀਆਂ ਨੇ, ਸੜਕਾਂ ਟੁੱਟ ਰਹੀਆਂ ਨੇ, ਇੰਨੀ ਟ੍ਰੈਫਿਕ ਆ। ਤੁਸੀਂ ਹਰ ਜਗ੍ਹਾ ਕਦੇ ਟ੍ਰੇਨਾਂ ਰੋਕ ਦਿਓ ਜੀ, ਕਦੇ ਸੜਕਾਂ ਰੋਕ ਦਿਓ ਜੀ, ਕਦੇ 26 ਜਨਵਰੀ ਚੱਕਾ ਜਾਮ ਕਰਾਂਗੇ ਜੀ। ਇਹ ਮਾਹੌਲ ਨਾ ਖਰਾਬ ਕਰੋ। ਪੰਜਾਬ ਵਿੱਚ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ, ਤੁਸੀਂ ਖਰਾਬ ਕਰ ਰਹੇ ਹੋ। ਸ਼ੰਭੂ ਬਾਰਡਰ ਤੇ ਬਹਿ ਗਏ ਜੀ, ਖਨੌਰੀ ਬਾਰਡਰ ਤੇ ਬਹਿ ਗਏ ਜੀ, ਆਮ ਲੋਕ ਕਿੱਥੇ ਜਾਣ? ਤੁਹਾਨੂੰ ਕੋਲ ਸਬਸਿਡੀਆਂ ਸਾਰੀਆਂ ਹੈਗੀਆਂ ਨੇ, ਫਿਰ ਤੁਹਾਨੂੰ ਹਰ ਪਾਸੇ ਛੋਟ ਆ, ਲੇਕਿਨ ਤੁਹਾਡੀ ਜ਼ਮੀਨਾਂ 25-25 ਤੋਂ ਲੈ ਕੇ, 30 ਲੱਖ ਤੋਂ ਲੈ ਕੇ 20-20 ਕਰੋੜ ਤੱਕ ਜ਼ਮੀਨ ਆ। ਜਿਹੜਾ ਆਮ ਦੁਕਾਨਦਾਰ ਆ, ਆਮ ਰੇਹੜੀ ਵਾਲਾ, ਉਹ ਕੀ ਕਰੂਗਾ ਜੀ? ਉਹ ਕਿੱਥੋਂ ਲਿਆਊਗਾ? ਤੁਸੀਂ ਤਾਂ ਜਦੋਂ ਲੋੜ ਪੈਣੀ ਹੈ, ਜ਼ਮੀਨ ਵੇਚ ਦਿਓ ਜੀ, ਮੁੰਡਾ ਬਾਹਰ ਨੂੰ ਭੇਜ ਦਿਓ ਜੀ, ਕਦੇ ਉਹ ਆਪਣਾ ਕਰ ਦਿਓ ਜੀ, ਕੋਠੀ ਬਣਾਉਣੀ ਹੈ ਜੀ, ਗੱਡੀ ਲੈਣੀ ਹੈ ਜੀ, ਵੱਡੀ ਗੱਡੀ ਲੈਣੀ ਹੈ। ਫਿਰ ਜੇ ਕੋਈ ਕਰਜ਼ਾ ਆਪਾਂ ਨਹੀਂ ਮੋੜਦੇ, ਫਿਰ ਆਪਾਂ ਫਾਹਾ ਲੈ ਕੇ ਮਰਦੇ ਆ, ਸਰਕਾਰ ਮਾਫ ਕਰੇ ਕਰਜ਼ਾ। ਸਰਕਾਰ ਦਾ ਕੀ ਕਸੂਰ ਆ? ਇਸ ਕਰਕੇ ਮੈਂ ਭਰਾਵੋ ਇਹ ਕਹਿਣਾ ਚਾਹੁੰਦਾ ਬਈ ਮਾਹੌਲ ਨਾ ਖਰਾਬ ਕਰੋ, ਮਾਹੌਲ ਨਾ ਖਰਾਬ ਕਰੋ। ਬੀਬੀ Kangana Ranaut ਦੀ ਫਿਲਮ ਜ਼ਰੂਰ ਦੇਖੋ।